ਸਮਾਣਾ ਪਟਿਆਲਾ ਸੜਕ ਤੇ ਇੱਕ ਫੈਕਟਰੀ ਦੇ ਨਜ਼ਦੀਕ ਹਾਦਸਾ ਹੋਇਆ। ਇੱਕ ਵਿਅਕਤੀ ਪੈਦਲ ਮੰਗਤ ਸਿੰਘ ਪਿੰਡ ਖੇੜੀ ਫੱਤਾ ਦਾ ਹੈ, ਜਿਹੜਾ ਕਿ ਮਜ਼ਦੂਰੀ ਦਾ ਕੰਮ ਕਰਦਾ ਹੈ, ਆ ਰਿਹਾ ਸੀ ਸਮਾਣਾ ਸਾਈਡ ਨੂੰ ਤੇ ਪਿੱਛੇ ਤੇ ਕਿਸੇ ਵਹੀਕਲ ਨੇ ਉਹਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਉਹ ਜ਼ਖਮੀ ਹੋਇਆ ਹੈ। ਉਹਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਇਸ ਦੀ ਸੂਚਨਾ ਪੁਲਿਸ ਨੂੰ ਵੀ ਭੇਜੀ ਗਈ ਹੈ, ਸਿਟੀ ਪੁਲਿਸ ਸਮਾਣਾ ਨੂੰ, ਔਰ ਜਿਹੜੀ ਇਸकी ਹਾਲਤ ਹੈ ਵੀ ਠੀਕ ਹੈ, ਲੇਕਿਨ ਸਿਰ 'ਤੇ ਸੱਟ ਲੱਗੀ ਹੈ, ਇਹਨੂੰ ਪਟਿਆਲਾ ਰੈਫਰ ਵੀ ਕੀਤਾ ਜਾ ਸਕਦਾ ਹੈ।
ਮੇਰਾ ਨਾਮ ਸ਼ਬੇਗ ਸਿੰਘ ਹੈ ਜੀ, ਸਾਨੂੰ ਅਮਰੀਕ ਸਿੰਘ ਜੀ।
ਕਿਹੜਾ ਪਿੰਡ?
ਖੇੜੀ ਪੱਤਾ ਜੀ। ਨਾ ਸਾਡੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਜੀ। ਮੈਂ ਤਾਂ ਸਮਾਣਿਓਂ ਪਿੰਡ ਨੂੰ ਜਾਂਦੇ ਆ ਜੀ। ਹਾਂਜੀ, ਪਏ ਨੂੰ ਦੇਖਿਆ, ਬੰਦੇ ਆਂਦੇ ਟੈਂਟਰ ਰਹਿੰਦਾ ਉੱਥੇ ਰਹਿੰਦਾ। ਮੈਂ ਵੇਖੀ ਸੀ ਕਿਹੜਾ, ਮੈਂ ਕਿਹਾ ਭੱਜੂ ਕਿਤੇ, ਤੇ ਵੇਖਿਆ ਤਾਂ ਮੈਂ ਮੰਗਾ ਬੰਦਾ ਆਪਣਾ ਇਹਦਾ। ਸਮਾਣਾ ਸਟੀਲ ਫੈਕਟਰੀ ਨਹੀਂ, ਸਮਾਣਾ ਸਟੀਲ ਜੀ, ਥੋੜਾ ਸਮਾਣੇ ਵਾਲੀ ਸਾਈਡ ਨੂੰ ਜੀ, ਇੱਥੇ ਮਦਨ ਕੰਡਾ ਜੀ, ਉੱਥੇ ਕਰਕੇ ਹੋਇਆ ਜੀ। ਸੈਲਰ ਵਾਲਾ ਬਹੁ ਉੱਥੇ ਖੜਾ ਜਾਂਦਾ ਆਪਣੀ ਸਾਈਡ ਤੇ ਹੁੰਦਾ ਸੀ, ਮਗਰੋਂ ਮੋਟਰਸਾਈਕਲ ਆਇਆ ਜਵਾਕ ਜਿਹਾਣਾ, ਉਹਨਾਂ ਵਿੱਚ ਮਾਰਿਆ ਜੀ, ਵੱਡੇ ਕਿੱਤੇ ਵਿਚਾਰਾ। ਆਹ ਵਾਕਾ ਹੋਇਆ ਸਾਡੇ ਤੇ ਗੱਲਾਂ ਸੁਣਨ ਚ ਜੀ।
ਇਹਦਾ ਨਾਮ ਕੀ ਹੈ?
ਮੈਂ ਤਾਂ ਮੰਗਤ ਸਾਹਿਬ ਨਾਮ ਲਿਖਾਇਆ ਮੈਂ।
ਇਹ ਸਰ 64 ਸਾਲ ਦਾ ਬੰਦਾ ਹੈ, ਮੰਗਲ ਸਿੰਘ ਨਾਮ ਦੱਸਿਆ ਇਹਦਾ, ਤੇ ਇਹ ਸੜਕ ਤੇ ਜਾ ਰਿਹਾ ਸੀਗਾ ਤੇ ਪਿੱਛੋਂ ਕੋਈ ਇਹਨੂੰ ਮਤਲਬ ਕਿਸੇ ਵਹੀਕਲ ਨਾਲ ਇਹਦੀ ਐਕਸੀਡੈਂਟ ਹੋ ਗਿਆ ਤੇ ਇਹਦੇ ਇੰਜਰੀਜ਼ ਨੇ, ਮਲਟੀਪਲ ਇੰਜਰੀਜ਼ ਨੇ, ਤੇ ਅਸੀਂ ਇਹਨਾਂ ਨੂੰ ਚੈੱਕ ਕੀਤਾ ਹੈ। ਹਾਲੇ ਤਾਂ ਸਟੇਬਲ ਹੈ ਕੰਡੀਸ਼ਨ, ਬਾਕੀ ਕੀ ਟ੍ਰੀਟਮੈਂਟ ਚੱਲਦੀ ਪਈ ਹੈ।
ਕੋਈ ਮਤਲਬ ਸਿਰ ਮੇ ਸੱਟ ਹੈ?
ਸਿਰ ਦੇ ਸਰ ਸਸਪੈਕਟ ਕਰ ਰਹੇ ਹਾਂ ਜੀ, ਉਹ ਪਤਾ ਚੱਲੂਗਾ ਸਕੈਨ ਤੋਂ ਬਾਅਦ।
ਰੈਫਰ ਕਰੋਗੇ?
ਨਹੀਂ, ਹਾਲੇ ਦੇਖ ਰਹੇ ਹਾਂ ਸਰ, ਜੇ ਜ਼ਿਆਦਾ ਸੀਰੀਅਸ, ਜੇ ਸਾਡੇ ਤੋਂ ਨਹੀਂ ਹੈਂਡਲ ਹੋ ਸਕਦਾ।
ਪੀਆਈ ਭੇਜ ਰਹੇ ਹੋ?
ਪੀਆਈ ਹਲੇ ਹਾਂ ਕਰਨੀ ਹੈ, ਉਹਦੀ ਪੀਆਈ ਕਰਨੀ ਹੈ, ਪਰ ਭੇਜ ਦਾਂਗੇ ਜੀ ਹੁਣ ਪੀਆਈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.